ਜਨਰਲ ਮੋਟਰਜ਼ ਨੇ ਸੋਮਵਾਰ ਨੂੰ ਕਿਹਾ ਹੈ ਕਿ ਉਹ ਦੁਨੀਆ ਭਰ ਵਿੱਚ ਆਪਣੀ ਸਾਫ਼ਟਵੇਅਰ ਅਤੇ ਸੇਵਾ ਇਕਾਈਆਂ ਵਿੱਚ ਇੱਕ ਹਜ਼ਾਰ ਤੋਂ ਵੱਧ ਵੇਤਨ ਲੈਣ ਵਾਲੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਰਹੇ ਨੇ। ਜੀਐਮ ਦੇ ਇੱਕ ਬਿਆਨ ਦੇ ਵਿੱਚ ਕੀਤੀ ਗਈ ਛਾਂਟੀ ਦੀ ਪੁਸ਼ਟੀ ਕਰਦਿਆਂ ਹੋਇਆਂ ਕਿਹਾ ਗਿਆ ਕਿ ਜਿਵੇਂ ਕਿ ਅਸੀਂ ਜੀਐਮ ਦੇ ਭਵਿੱਖ ਦਾ ਨਿਰਮਾਣ ਕਰ ਰਹੇ ਹਾਂ, ਸਾਨੂੰ ਰਫ਼ਤਾਰ ਅਤੇ ਉਤਕ੍ਰਿਸ਼ਟਤਾ ਲਈ ਸਰਲੀਕਰਨ ਕਰਨਾ ਚਾਹੀਦਾ ਹੈ, ਵਿਕਲਪ ਬਣਾਉਣਾ ਚਾਹੀਦਾ ਹੈ ਅਤੇ ਉਹਨਾਂ ਨਿਵੇਸ਼ਾਂ ਨੂੰ ਪਹਿਲ ਦੇਣੀ ਚਾਹੀਦੀ ਹੈ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਹੋਵੇਗਾ। ਸੀ ਐਨ ਬੀ ਸੀ ਨੇ ਕਿਹਾ ਕਿ ਨੌਕਰੀ ਵਿੱਚ ਕਟੌਤੀ ਵਿੱਚ ਡੇਟਰਾਇਟ ਕੋਲ ਜੀਐਮ ਦੇ ਟੈਕ ਕੈਂਪਸ ਵਿੱਚ ਲਗਭਗ ਛੇ ਸੌ ਨੌਕਰੀਆਂ ਸ਼ਾਮਿਲ ਨੇ। ਜੀਐਮ, ਜਿਸ ਨੇ ਕਿਹਾ ਕਿ ਲਗਭਗ ਅੱਧੀ ਕਟੌਤੀ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਹੈ, ਉਸ ਦਾ ਕਹਿਣਾ ਹੈ ਕਿ ਕਟੌਤੀ ਲਾਗਤ ਵਿੱਚ ਕਟੌਤੀ ਦੇ ਕਾਰਨ ਨਹੀਂ ਸੀ, ਸਗੋਂ ਮਾਰਚ ਵਿੱਚ ਸਾਫ਼ਟਵੇਅਰ ਅਤੇ ਸੇਵਾਵਾਂ ਦੇ ਕਾਰਜਕਾਰੀ ਉਪ ਪ੍ਰਧਾਨ ਮਾਈਕ ਐਬਟ ਦੇ ਸਿਹਤ ਕਾਰਨਾਂ ਨਾਲ ਚਲੇ ਜਾਣ ਤੋਂ ਬਾਅਦ ਸੰਚਾਲਨ ਦੀ ਸਮੀਖਿਆ ਤੋਂ ਬਾਅਦ ਕੀਤੀ ਗਈ ਹੈ। ਐਬਟ ਐਪਲ ਦੇ ਸਾਬਕਾ ਕਾਰਜਕਾਰੀ ਸਨ ਤੇ ਐਬਟ ਨੂੰ ਦੋ ਹਜ਼ਾਰ ਤੇਈ ਵਿੱਚ ਜੀਐਮ ਦੇ ਸਾਫ਼ਟਵੇਅਰ ਵਿਕਾਸ ਯਤਨਾਂ ਦੀ ਅਗਵਾਈ ਕਰਨ ਲਈ ਨਿਯੁਕਤ ਕੀਤਾ ਗਿਆ ਸੀ, ਜਦਕਿ ਆਟੋਮੇਕਰ ਵੱਲੋਂ ਇਲੈਕਟ੍ਰਿਕ ਵਾਹਨਾਂ ਅਤੇ ਮੈਮਰੀ ਆਧਾਰਿਤ ਸੇਵਾਵਾਂ ਵਿੱਚ ਨਿਵੇਸ਼ ਵਿੱਚ ਵਾਧਾ ਕੀਤਾ ਗਿਆ ਸੀ। ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਜੀਐਮ ਨੇ ਕਿਹਾ ਸੀ ਕਿ ਉਸਦੇ ਲਗਭਗ ਪੰਜ ਹਜ਼ਾਰ ਵੇਤਨ ਵਾਲੇ ਕਰਮਚਾਰੀਆਂ ਨੇ ਕੰਪਨੀ ਛੱਡਣ ਲਈ ਬਾਇਆਊਟ ਲਿਆ ਹੈ, ਕਿਉਂਕਿ ਕੰਪਨੀ ਨੇ ਫਰਵਰੀ ਦੋ ਹਜ਼ਾਰ ਤੇਈ ਵਿੱਚ ਅਣਗਿਣਤ ਕਾਰਜਕਾਰੀ ਪੱਧਰ ਅਤੇ ਵੇਤਨ ਵਾਲੀਆਂ ਨੌਕਰੀਆਂ ਵਿੱਚ ਕਟੌਤੀ ਕਰਨ ਤੋਂ ਬਾਅਦ ਦੋ ਬਿਲੀਅਨ ਅਮਰੀਕੀ ਡਾਲਰ ਦੀ ਲਾਗਤ ਕਟੌਤੀ ਟੀਚੇ ਨੂੰ ਹਾਸਲ ਕਰਨ ਲਈ ਕੰਮ ਕੀਤਾ ਸੀ। ਨੌਕਰੀਆਂ ਵਿੱਚ ਕਟੌਤੀ ਸੰਭਾਵੀ ਫਾਲ ਦੀਆਂ ਉਦਯੋਗਿਕ ਚਿੰਤਾਵਾਂ ਅਤੇ ਇਲੈਕਟ੍ਰਿਕ ਵਾਹਨਾਂ ਅਤੇ ਸਾਫ਼ਟਵੇਅਰ ਪਰਿਭਾਸ਼ਿਤ ਵਾਹਨਾਂ ਵਿੱਚ ਮਹੱਤਵਪੂਰਨ ਨਿਵੇਸ਼ਾਂ ਦੇ ਵਿਚਾਲੇ ਲਾਗਤਾਂ ਨੂੰ ਘਟਾਉਣ ਲਈ ਜੀਐਮ ਦੇ ਯਤਨਾਂ ਦਾ ਪਾਲਣ ਕਰਦੀਆਂ ਨੇ। ਜੀਐਮ ਨੇ ਹਾਲ ਹੀ ਦੇ ਵਿੱਚ ਆਪਣੇ ਨਵੇਂ ਸ਼ੈਵੀ ਬਲੇਜ਼ਰ ਈਵੀ ਵਿੱਚ ਸਾਫ਼ਟਵੇਅਰ ਮੁੱਦਿਆਂ ਨਾਲ ਚੁਣੌਤੀਆਂ ਦਾ ਸਾਹਮਣਾ ਕੀਤਾ, ਜਿਸ ਵਿੱਚ ਖਾਲੀ ਇਨਫੋਟੇਨਮੈਂਟ ਸਕਰੀਨ ਅਤੇ ਚਾਰਜਿੰਗ ਗਲਤੀ ਸੁਨੇਹੇ ਸ਼ਾਮਿਲ ਨੇ। ਕੰਪਨੀ ਨੇ ਇਹਨਾਂ ਸਮੱਸਿਆਵਾਂ ਦੇ ਕਾਰਨ ਪਿਛਲੇ ਦਸੰਬਰ ਵਿੱਚ ਇੱਕ ਸਟਾਪ ਸੇਲ ਨੋਟਿਸ ਜਾਰੀ ਕੀਤਾ ਸੀ, ਜਿਸ ਨੂੰ ਮਾਰਚ ਵਿੱਚ ਹਟਾ ਦਿੱਤਾ ਗਿਆ ਸੀ। ਟੈਸਲਾ ਦੇ ਫੁੱਲ ਸਵੈ ਡਰਾਈਵਿੰਗ ਸਿਸਟਮ ਦੇ ਪ੍ਰਤੀਯੋਗੀ ਜਨਵਰੀ ਵਿੱਚ ਜੀਐਮ ਦੁਆਰਾ ਆਪਣੇ ਅਲਟਰਾ ਕਰੂਜ਼ ਪ੍ਰੋਗਰਾਮ ਨੂੰ ਰੱਦ ਕਰਨ ਤੋਂ ਬਾਅਦ ਛਾਂਟੀ ਆਈ ਹੈ। ਕੰਪਨੀ ਨੇ ਐਫਐਸਡੀ ਟੀਮ ਨੂੰ ਆਪਣੀ ਰੈਗੂਲਰ ਸੁਪਰ ਕਰੂਜ਼ ਟੀਮ ਨਾਲ ਮਿਲਾ ਦਿੱਤਾ ਹੈ। ਛਾਂਟੀ ਅਤੇ ਹਾਲੀਆ ਝਟਕਿਆਂ ਦੇ ਬਾਵਜੂਦ ਕੰਪਨੀ ਦਾ ਕਹਿਣਾ ਹੈ ਕਿ ਉਹ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਆਪਣੀ ਸਮਰੱਥਾ ਨੂੰ ਵਧਾਉਣ ਦੀ ਯੋਜਨਾ ਦੇ ਨਾਲ ਹੈਂਡ ਫ੍ਰੀ ਡਰਾਈਵਿੰਗ ਪ੍ਰਣਾਲੀ ਨੂੰ ਵਧਾਉਣ ਤੇ ਕੰਮ ਕਰਨਾ ਜਾਰੀ ਰੱਖ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।